ਗਉੜੀ ਮਹੱਲਾ ਪੰਜਵਾਂ। ਜਾ ਕਉ ਆਪਣੀ ਕਿਰਪਾ ਧਾਰੈ,
ਜਿਨ੍ਹਾਂ ਦੇ ਉੱਤੇ ਮੇਰਾ ਵਾਹਿਗੁਰੂ ਪ੍ਰੇਮੀਓ ਆਪਣੀ ਕਿਰਪਾ ਦ੍ਰਿਸ਼ਟੀ ਧਾਰਦਾ ਕਰਦਾ ਹੈ।
ਸੋ ਜਨ ਰਸਨਾ ਨਾਮ ਉਚਾਰੈ।
ਸਾਰਿਆਂ ਤੋਂ ਜਪਿਆ ਨਹੀਂ ਜਾਂਦਾ, ਇਹਾ ਨਾਮ ਸੋਈ ਜਪੇ ਜੋ ਜਪ ਆਇਆ ਹੋਏ। ਕੇਸਰ ਕਿਆਰੀ ਖੇਤ ਮਨ ਕੇਸਰ ਮੂਲ ਨਾ ਹੋਏ। ਜਿਸ ਪ੍ਰਕਾਰ ਕਸ਼ਮੀਰ ਦੇ ਥਾਂ ਤਿੰਨ ਚਾਰ ਕੋਹ ਦੇ ਅੰਦਰ ਹੈ ਉਹ ਧਰਤੀ ਹੈ ਉੱਚੀ ਨੀਵੀਂ ਟਿੱਬਿਆਂ ਜਿਹਾਂ ਵਾਲੀ, ਜਿੱਥੇ ਕੇਸਰ ਪੈਦਾ ਹੁੰਦਾ ਹੈ। ਇੱਕ ਸਾਲ ਕਣਕ ਬੀਜਦੇ ਹੈ, ਇੱਕ ਸਾਲ ਉੱਥੇ ਕੇਸਰ ਪੈਦਾ ਕਰਦੇ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹੈ, ਜਿਨ੍ਹਾਂ ਤੇ ਮੇਰਾ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਧਾਰਦਾ ਹੈ,
ਸੋ ਜਨ ਰਸਨਾ ਨਾਮ ਉਚਾਰੈ।
ਉਹ ਜਨ ਭਾਈ ਰਸਨਾ ਕਰਕੇ ਪਰਮੇਸ਼ਰ ਦੇ ਨਾਮ ਦਾ ਉਚਾਰਨ ਕਰਦੇ ਹੈ। ਬਲੈਤ ਵਿੱਚ ਉਥੋਂ ਮਿੱਟੀ ਲਿਜਾ ਕੇ ਵੀ ਬੀਜ ਚੁੱਕੇ, ਕੇਸਰ ਨਹੀਂ ਹਰਾ ਕਰ ਸਕੇ ਸਨ।
ਹਰ ਬਿਸਰਤ ਸਹਸਾ ਦੁਖ ਵਿਆਪੈ।
ਜਿਨ੍ਹਾਂ ਨੂੰ ਹਰੀ ਅਕਾਲ ਪੁਰਖ ਭੁੱਲ ਜਾਂਦਾ ਹੈ, ਉਹਨਾਂ ਨੂੰ ਸੰਸਾ ਚਿੰਬੜਿਆ ਰਹਿੰਦਾ ਹੈ। ਪ੍ਰਮਾਣ ਪ੍ਰਮੇਗ ਅਤੇ ਪਰਜੇ ਆਦਿਕ ਤੇ ਜੰਮਣ ਮਰਨ ਦਾ ਦੁੱਖ ਵਿਆਪੈ ਲੱਗਿਆ ਰਹਿੰਦਾ ਹੈ।
ਸਿਮਰਤ ਨਾਮ ਭਰਮ ਭਉ ਭਾਗੈ।
ਜੋ ਮਹਾਰਾਜ ਦਾ ਨਾਮ Simran ਕਰਦੇ ਉਹਨਾਂ ਦਾ ਭਰਮ ਵੀ ਤੇ ਭੈ ਸਭ ਨਿਵਰਤ ਹੋ ਜਾਂਦਾ, ਸਰੂਪ ਦਾ ਭਰਮ, ਕਾਲ ਦਾ ਭੈ ਭੱਜ ਜਾਂਦਾ ਹੈ।
ਰਹਾਉ। ਹਰ Kirtan ਸੁਣੈ ਹਰ Kirtan ਗਾਵੈ,
ਜੋ ਹਰੀ ਦੇ Kirtan ਨੂੰ ਸਰਧਾ ਤੇ ਭਰੋਸੇ ਰੂਪੀ ਕੰਨਾਂ ਨਾਲ ਸੁਣਦੇ ਹੈ, ਜੋ ਪ੍ਰੀਤ ਰੂਪੀ ਜ਼ੁਬਾਨ ਦੇ ਨਾਲ ਹਰੀ ਦੇ Kirtan ਨੂੰ ਗਾਉਂਦੇ ਹਨ,
ਤਿਸ ਜਨ ਦੂਖ ਨਿਕਟ ਨਹੀਂ ਆਵੈ।
ਉਹਨਾਂ ਪ੍ਰੇਮੀਆਂ ਜਨਾਂ ਦੇ ਜੰਮਣ ਮਰਨ ਦਾ ਦੁੱਖ ਨੇੜੇ ਨਹੀਂ ਆਉਂਦਾ, ਮੁਕਤ ਹੋ ਜਾਂਦੇ ਹਨ।
ਹਰ ਕੀ ਟਹਿਲ ਕਰਤ ਜਨ ਸੋਹੈ।
ਜੋ ਭਾਈ ਹਰੀ ਦੀ ਟਹਿਲ ਜਾਣ ਕੇ, ਜਿਵੇਂ ਭਾਈ ਕਨ੍ਹਈਆ ਜੀ ਜਦੋਂ ਪਾਣੀ ਪਿਆਉਂਦੇ ਸੀ, ਸਾਹਿਬ Guru_Gobind_Singh ਸਾਹਿਬ ਦੇ ਹੱਥ ਸਮਝ ਕੇ ਸਭ ਦੇ ਉੱਤੇ ਪਾ ਦਿੰਦੇ ਸੀ ਹੱਥਾਂ ਤੇ, ਪਹਾੜੀਆਂ ਨੂੰ ਵੀ, ਤੁਰਕਾਂ ਦੀ ਸ਼ਾਹੀ ਸੈਨਾ ਨੂੰ ਵੀ, ਸਿੰਘਾਂ ਨੂੰ ਵੀ। ਸਿੰਘਾਂ ਦੇ ਸ਼ਿਕਾਇਤ ਕਰਨ ਤੋਂ ਹਜ਼ੂਰ ਨੂੰ ਅੱਗੇ ਬੁਲਾਇਆ, ਭਾਈ ਕਨ੍ਹਈਏ ਨੂੰ ਪੁੱਛਿਆ, ਸੰਤ ਜੀ ਤੁਸੀਂ ਕਿਉਂ ਖੇਚਲ ਕਰਦੇ ਹੋ? ਤੁਹਾਡੇ ਤਾਂ ਵਰ ਨਾਲ ਹੀ ਖਾਲਸਾ ਜੰਗ ਜਿੱਤ ਲਵੇਗਾ, ਤੁਸੀਂ ਖੇਚਲ ਨਾ ਕਰਿਆ ਕਰੋ। ਕਹਿਣ ਲੱਗੇ, ਨਹੀਂ ਮਹਾਰਾਜ, ਜਿੱਥੇ ਖਾਲਸਾ ਸ਼ਸਤਰ ਪਕੜ ਕਰਕੇ ਜਰਵਾਣਿਆਂ ਦਾ ਮੁਕਾਬਲਾ ਕਰਦਾ ਹੈ, ਧਰਮ ਦੀ ਰੱਖਿਆ ਕਰਦਾ, ਉੱਥੇ ਮੇਰਾ ਵੀ ਫਰਜ਼ ਹੈ ਕਿ ਮੈਂ ਸ਼ਸਤਰ ਦਾ ਚੱਕਣ ਜੋਗਾ ਨਹੀਂ, ਮਸ਼ਕ ਫੜ ਕੇ ਪਾਣੀ ਪਿਆਈ ਜਾਵਾਂ। ਸੁਣ ਕੇ ਮਹਾਰਾਜ ਕਹਿਣ ਲੱਗੇ, ਸੰਤ ਜੀ ਇਹ ਤੁਸੀਂ ਸਿੱਖਾਂ ਨੂੰ ਤਾਂ ਜਲ ਛਕਾਓ ਅਤੇ ਪਹਾੜੀਆਂ ਨੂੰ ਤੇ ਤੁਰਕਾਂ ਨੂੰ ਪਾਣੀ ਕਿਉਂ ਪਿਆਉਂਦੇ? ਸਿੰਘ ਸ਼ਿਕਾਇਤ ਕਰਦੇ ਹੈ। ਹਜ਼ੂਰ ਦੇ ਅੱਗੇ ਹੱਥ ਜੋੜ ਕੇ ਕਿਹਾ, ਮਹਾਰਾਜ ਮੈਨੂੰ ਤਾਂ ਆਪ ਦੇ ਹੀ ਹੱਥ ਦਿਖਦੇ ਆ ਜਦੋਂ ਵੀ ਵੇਖਦਾ, ਨਾ ਮੈਨੂੰ ਕੋਈ ਪਹਾੜੀ ਦਿਖਦਾ, ਨਾ ਤੁਰਕਾਂ ਦੀ ਸੈਨਾ ਦਿਖਦੀ ਹੈ, ਸਾਰੇ ਖਾਲਸੇ ਰੂਪ ਜਿਵੇਂ ਵਿਰਾਜਮਾਨ ਹੋ, ਸਾਰਿਆਂ ਤੁਸੀਂ ਹੋ। ਸਾਹਿਬ ਸੁਣ ਕੇ ਬੜੇ ਪ੍ਰਸੰਨ ਹੋਏ। ਮਹਾਰਾਜ ਨੇ ਵੇਖਿਆ ਵੀ ਸਾਹਿਬ ਕਿਤੇ ਜਵਾਨੀ ਗੱਲਾਂ ਤਾਂ ਨਹੀਂ ਕਰਦਾ। ਜਦੋਂ ਹਿਰਦਾ ਵੇਖਿਆ, ਉਹਦਾ ਹਿਰਦਾ ਉਵੇਂ ਲਿਵ 'ਚ ਲੱਗਾ ਹੋਇਆ ਸੀ।
ਹਿਰਦਾ ਲਿਵ 'ਚ ਲੱਗਾ ਹੋਇਆ ਵੇਖ ਕੇ ਤੁਧ ਬਿਨ ਦੂਜਾ ਨਾਹੀ ਕੋਈ, ਐਸੀ ਲਿਵ ਜੁੜੀ ਹੋਈ ਸੀ। ਹਜ਼ੂਰ ਬੜੇ ਪ੍ਰਸੰਨ ਹੋਏ, ਛਾਤੀ ਨਾਲ ਭਾਈ ਕਨ੍ਹਈਏ ਨੂੰ ਲਾ ਕੇ ਕਿਹਾ, ਲੈ ਭਾਈ, ਤੂੰ ਜੇ ਸਾਡੇ ਸਰੂਪ ਨੂੰ ਸਾਰਿਆਂ 'ਚ ਵੇਖ ਲਿਆ, ਤੇਰੇ ਅੰਦਰ ਦੁੰਦਵਾਦ ਮਿਟ ਚੁੱਕਾ ਹੈ। ਖਾਲਸੇ ਨੂੰ ਕਿਹਾ, ਖਾਲਸਾ ਜੀ, ਇਹ ਕਿਸੇ ਦਾ ਸੂਹੀਆ ਨਹੀਂ, ਇਸ ਨੂੰ ਤੁਸੀਂ ਕਿਸੇ ਕੁਫੀਆ ਨਾ ਸਮਝੋ, ਇਹਨ ਤਾਂ ਦੁੰਦਵਾਦ ਤੋਂ ਰਹਿਤ ਹੋ ਕੇ ਸਾਡੇ ਸਰੂਪ ਨੂੰ ਵੇਖ ਲਿਆ। ਮਲਮ ਦੀ ਡੱਬੀ ਕੋਲੋਂ ਜੇਬ ਦੇ ਦਿੱਤੀ, ਕਹਿੰਦੇ ਲੈ ਫੱਟਾਂ ਦੇ ਉੱਤੇ ਮਲਮ ਵੀ ਲਾ ਦਿਆ ਕਰ ਪਾਣੀ ਪਿਆ ਕੇ। ਇਹ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੀ ਏਕਤਾ, ਕਿਉਂਕਿ ਮਹਾਰਾਜ ਸਾਹਿਬ ਕਿਸੇ ਨਾਲ ਵੈਰ ਨਹੀਂ, ਕਿਸੇ ਨਾਲ ਸੱਚੇ ਪਾਤਸ਼ਾਹ ਦਾ ਮੋਹ ਨਹੀਂ, ਇੱਕ ਰਸ ਰਹਿਣ ਵਾਲੇ ਹਨ। ਸੱਚੇ ਪਾਤਸ਼ਾਹ ਮੁਲਕ ਦੀ ਰੱਖਿਆ ਕੀਤੀ ਹੈ ਤੇ ਸੱਚੇ ਪਾਤਸ਼ਾਹ ਸਾਰਿਆਂ ਦੇ ਨਾਲ ਪਿਆਰ ਕਰਨ ਵਾਲੇ ਹਨ। ਜੋ ਗੁਰੂ ਦੇ ਸਾਧਕ ਹਨ ਉਹਨਾਂ ਨੂੰ ਨਿਹਾਲ ਕਰਦੇ ਨੇ। ਪੀਰ ਬੁੱਧੂ ਸ਼ਾਹ ਵਰਗਿਆਂ ਨੂੰ ਵੀ ਸੱਚੇ ਪਾਤਸ਼ਾਹ ਨਿਹਾਲ ਕੀਤਾ। ਇਸੇ ਪ੍ਰਕਾਰ ਸਾਧ ਸੰਗਤ ਜੀ, ਜੋ ਜੋ ਮਹਾਰਾਜ ਦੀ ਸ਼ਰਨ ਆਏ ਹੈ, ਬੰਦੇ ਬਹਾਦਰ ਵਰਗੇ ਬੈਰਾਗੀਆਂ ਨੂੰ ਵੀ ਸਿੱਖੀ ਬਖਸ਼ ਕੇ ਨਿਹਾਲ ਕਰ ਦਿੱਤਾ।
ਹਰ ਕੀ ਟਹਿਲ ਕਰਤ ਜਨ ਸੋਹੈ,
ਜੋ ਹਰੀ ਦੀ ਟਹਿਲ ਇਉਂ ਕਰਦਾ ਹੈ ਨਾ, ਸਾਰਿਆਂ 'ਚ ਪਰਮੇਸ਼ਰ ਦੀ ਜੋਤ ਜਾਣ ਕੇ ਉਹ ਜਨ ਸੌਂਦੇ। ਭਾਈ ਸੰਤੋਖ ਸਿੰਘ ਜੀ ਜਿਹੜੇ ਮਹਾਰਾਜ ਸਾਹਿਬ ਦੇ ਪਿਆਰੇ ਦਸਮ ਪਾਤਸ਼ਾਹ ਦੇ ਵਕਤ ਹੋਏ ਹਨ, ਉਹਨਾਂ ਨੂੰ ਮਹਾਰਾਜ ਨੇ ਕਿਹਾ ਸੀ, ਹਜ਼ੂਰ ਸਾਹਿਬ ਮੰਦਿਰ ਨਹੀਂ ਬਣਾਉਣਾ ਭਾਈ, ਇੱਥੇ ਲੰਗਰ ਚਲਾਈ ਜਾਣਾ। ਭਾਈ ਸੰਤੋਖ ਸਿੰਘ ਕਿਹਾ, ਮਹਾਰਾਜ ਲੰਗਰ ਕਾਹਦਾ ਚਲਾਉਂ, ਸਿੱਖ ਸੰਗਤਾਂ ਨਹੀਂ ਇੱਥੇ। ਮਹਾਰਾਜ ਨੇ ਕਿਹਾ, ਭਾਈ ਸਿੱਖ ਸੰਗਤਾਂ ਤੋਂ ਬਗੈਰ ਨਹੀਂ ਇਹ ਥਾਂ ਰਹੇਗਾ, ਇੱਕ ਦੋ ਜੱਥੇ ਬਣੇ ਹੀ ਰਿਹਾ ਕਰਨਗੇ ਇੱਥੇ ਲੰਗਰ ਚੱਲਣ ਵਾਲੇ। ਉਹ ਸਤਿਗੁਰੂ ਦੇ ਬਚਨ ਕਰਕੇ ਭਾਈ ਸੰਤੋਖ ਸਿੰਘ ਜੀ ਐਡੇ ਬ੍ਰਹਮ ਗਿਆਨੀ ਮਾਸਟਰ ਨੇ, ਲੰਗਰ ਪਕਾ ਕੇ ਜਿੰਨੇ ਵੀ ਆਉਂਦੇ ਵਰਤਾਈ ਜਾਇਆ ਕਰਦੇ, ਪਤਾ ਨਹੀਂ ਰਸਤਾ ਕਿੱਧਰੋਂ ਆਉਂਦੀਆਂ, ਅਟੁੱਟ ਲੰਗਰ ਚੱਲਦਾ। ਇਸ ਪ੍ਰਕਾਰ ਭਾਈ ਸੰਤੋਖ ਸਿੰਘ ਦੇ ਤੇ ਬਖਸ਼ਿਸ਼ ਹੋਈ ਸਤਿਗੁਰੂ ਦੀ। ਉਹਨੂੰ ਨਹੀਂ ਸੀ ਪ੍ਰਤੀਂਦਾ ਵੀ ਕਿ ਮੁਸਲਮਾਨ ਆ ਗਿਆ ਜਾਂ ਇਹ ਕੋਈ ਇਹਦਾ ਦੱਖਣੀ ਆ ਗਿਆ ਜਾਂ ਕੋਈ ਪੰਜਾਬੀ ਹੈ, ਸਭਨਾਂ ਨੂੰ ਪ੍ਰਸ਼ਾਦਾ ਪਕਾ ਕੇ ਵਰਤਾ ਦਿਆ ਕਰਦਾ। ਇਸ ਪ੍ਰਕਾਰ ਉਹਨਾਂ ਨੇ ਤਰਵੰਜਾ ਸਾਲ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਨਾਂਦੇੜ ਵਿੱਚ ਗੁਰੂ ਸਾਹਿਬ ਦੇ ਅੰਗੀਠੇ ਵਾਲੇ ਥਾਂ ਦਾ ਪਹਿਰਾ ਦਿੱਤਾ ਤੇ ਲੰਗਰ ਚਲਾਉਂਦੇ ਰਹੇ। ਇਸ ਪ੍ਰਕਾਰ ਸਾਹਿਬ ਮਹਾਰਾਜਾ ਰਣਜੀਤ ਸਿੰਘ ਨੇ ਫਿਰ ਦਰਬਾਰ ਬਣਵਾਇਆ ਸੀ। ਹਾਂਜੀ,
ਹਰ ਕੀ ਟਹਿਲ ਕਰਤ ਜਨ ਸੋਹੈ,
ਜੋ ਹਰੀ ਦੀ ਟਹਿਲ ਜਾਣ ਕੇ ਕਰਦਾ ਉਹ ਪ੍ਰੇਮੀ ਬੜਾ ਸੋਭਨੀਕ ਹੁੰਦਾ ਹੈ।
ਤਾ ਕਉ ਮਾਇਆ ਅਗਨ ਨਾ ਪੋਹੈ।
ਉਹਨਾਂ ਨੂੰ ਮਾਇਆ ਦੀ ਜਿਹੜੀ ਅੱਗ ਹੈ ਨਾ, ਤ੍ਰਿਸ਼ਨਾ ਦੀ, ਈਰਖਾ ਦੀ, ਕੋਈ ਨਹੀਂ ਪਹੁੰਚਦੀ, ਲੱਗਦੀ ਨਹੀਂ ਹੈ।
ਮਨ ਤਨ ਮੁਖ ਹਰ ਨਾਮ ਦਇਆਲ,
ਜਿਨ੍ਹਾਂ ਦੇ ਮਨ 'ਚ ਵੀ ਹਰੀ ਅਕਾਲ ਪੁਰਖ ਦਿਆਲੂ ਦਾ ਨਾਮ ਹੈ ਤੇ ਮੁਖ ਵਿੱਚ ਵੀ ਇਹਨਾਂ ਦੇ ਹਰੀ ਦਿਆਲੂ ਦਾ ਨਾਮ ਹੈ।
ਨਾਨਕ ਤਜੀਅਲੇ ਅਵਰ ਜੰਜਾਲ।
ਧੰਨ ਉਹ ਪੁਰਖ ਆ, ਉਹਨਾਂ ਨੂੰ ਤਾਂ ਮਹਾਰਾਜ ਕਹਿੰਦੇ ਸਾਰੇ ਜੰਜਾਲ ਬੰਧਨ ਹੀ ਭਾਈ ਛੱਡ ਤੇ ਉਹ ਮੁਕਤ ਹੋ ਗਏ ਐਸੇ ਪੁਰਖ।
ਗਉੜੀ ਮਹੱਲਾ ਪੰਜਵਾ। ਛਾੜ ਸਿਆਣਪ ਬਹੁ ਚਤਰਾਈ।
ਇਹ ਭਾਈ ਜਿਹੜੀ ਬੁੱਧੀ ਦੀ ਸਿਆਣਪ ਦੇ ਨਾਲ ਘਾਟੇ ਵਾਧੇ ਸੋਚਦਾ ਰਹਿੰਦਾ, ਆਪ ਹੀ ਦਲੀਲ ਬਣਾ ਲੈਂਦਾ, ਆਪ ਹੀ ਢਾਹ ਲੈਂਦਾ ਕਿ ਐ ਨਾ ਹੋ ਜਾਵੇ, ਇਹ ਬੁੱਧੀ ਦੀ ਸਿਆਣਪ ਵੀ ਛੱਡ ਦੇ। ਤੇ ਬਾਹਲੀਆਂ ਚਤਰਾਈਆਂ ਗੱਲਾਂ ਮਾਰ ਮਾਰ ਕੇ ਲੋਕਾਂ ਚਤਰ ਕਹਾਉਣਾ, ਇਹ ਚਾਤਰਤਾ ਵੀ ਛੱਡ ਦੇ। ਬਾਣੀ ਦੀ ਚਾਤਰਤਾ, ਬੁੱਧੀ ਦੀ ਸਿਆਣਪ ਤਿਆਗ ਦੇ ਬਹੁਤ ਸਾਰੀ।
ਗੁਰ ਪੂਰੇ ਕੀ ਟੇਕ ਟਿਕਾਈ।
ਧੰਨ ਉਹ ਗੁਰਮੁਖਾਂ ਜਿਹਨਾਂ ਬੁੱਧੀ ਦੀਆਂ ਸਿਆਣਪਾਂ ਛੱਡਤੀਆਂ, ਵਾਕਾਂ ਦੀ ਚਤਰਾਈ ਬਹੁਤੀ ਛੱਡਤੀ ਹੈ, ਪੂਰਨ ਸਤਿਗੁਰਾਂ ਦੀ ਟੇਕ ਓਟ ਹਿਰਦੇ 'ਚ ਟਿਕਾਈ ਟਿਕਾਉਣਾ ਕੀਤੀ ਹੈ।
ਦੁਖ ਬਿਨਸੇ ਸੁਖ ਹਰ ਗੁਣ ਗਾਏ।
ਉਹਨਾਂ ਦੇ ਸਾਰੇ ਜੰਮਣ ਮਰਨ ਦੇ ਦੁੱਖ ਨਾਸ ਹੋ ਗਏ, ਹਰੀ ਦੇ ਗੁਣ ਗਾਉਣੇ ਕਰਕੇ ਸੁਖ ਦੀ ਪ੍ਰਾਪਤੀ ਹੋਈ ਹੈ।
ਗੁਰ ਪੂਰਾ ਭੇਟਿਆ ਲਿਵ ਲਾਏ।
ਇਹ ਪੂਰਨ ਸਤਿਗੁਰੂ ਜੀ ਮਿਲੇ ਤਾਂ ਬਿਰਤੀ ਲੱਗ ਗਈ, ਸੱਚੇ ਪਾਤਸ਼ਾਹ ਲਿਵ ਲਗਾਤੀ ਸਤਿਗੁਰਾਂ ਨੇ।
ਰਹਾਉ। ਹਰ ਕਾ ਨਾਮ ਦਿਓ ਗੁਰ ਮੰਤਰ।
ਸਤਿਗੁਰੂ ਸਾਹਿਬ ਜੀ ਨੇ ਕਰਤਾਰ ਦਾ ਨਾਮ ਹੀ ਮੰਤਰ ਬਖਸ਼ਿਆ, ਹੋਰ ਕੋਈ ਕਿਸੇ ਦੇਵੀ ਦੇਵਤੇ ਦਾ ਨਾਮ ਮੰਤਰ ਨਹੀਂ ਬਖਸ਼ਿਆ ਮਹਾਰਾਜ ਨੇ।
ਮਿਟੇ ਵਿਸੂਰੇ ਉਤਰੀ ਚਿੰਤ।
ਇਸ ਕਰਕੇ ਝੋਰੇ ਵੀ ਸਾਰੇ ਮਿਟ ਗਏ, ਚਿੰਤਾ ਫਿਕਰ ਵੀ ਸਭ ਮਿਟ ਗਏ, ਵਿਸ਼ੇਸ਼ ਕਰਕੇ ਸੂਲ ਦੁੱਖ ਸੀ ਜਿਹੜੇ ਜੰਮਣ ਮਰਨ ਦੇ, ਉਹ ਵੀ ਮਿਟ ਗਏ। ਚਿੰਤਾ ਆਈ ਹੋਈ ਵਿਪਤਾ ਦੇ ਵਕਤ ਪ੍ਰਬੰਧ ਨਾ ਹੋ ਸਕਣਾ, ਜਿਹੜੀ ਚਿੱਤ ਦੀ ਬੇਵਲ ਹਾਲਤ ਹੈ, ਇਹ ਵੀ ਨਾਸ ਹੋ ਗਈ, ਲਹਿ ਗਈ।
ਆਨੰਦ ਭਏ ਗੁਰ ਮਿਲਤ ਕਿਰਪਾਲ।
ਸਤਿਗੁਰੂ ਕਿਰਪਾਲੂ ਜੀ ਦੇ ਨਾਲ ਮਿਲਣੇ ਕਰਕੇ ਆਨੰਦ ਪ੍ਰਾਪਤ ਹੋ ਗਏ ਹੈ।
ਕਰ ਕਿਰਪਾ ਕਾਟੇ ਜਮ ਜਾਲ।
ਕਿਰਪਾ ਕਰਕੇ ਸੱਚੇ ਪਾਤਸ਼ਾਹ ਜਮਾਂ ਦੇ ਜਾਲੇ ਸਾਡੇ ਕੱਟ ਦਿੱਤੇ, ਅਸੀਂ ਬਖਸ਼ਿਸ਼ ਕੀਤੀ ਹੈ।
ਕਹੋ ਨਾਨਕ ਗੁਰ ਪੂਰਾ ਪਾਇਆ।
ਸਤਿਗੁਰੂ ਜੀ ਕਹਿੰਦੇ ਨੇ ਇਸ ਤਰ੍ਹਾਂ ਪੂਰਨ ਸਤਿਗੁਰੂ ਜੀ ਪ੍ਰਾਪਤ ਕੀਤੇ ਹਨ।
ਤਾਤੇ ਬਹੁਰ ਨਾ ਵਿਆਪੈ ਮਾਇਆ।
ਇਸ ਕਰਕੇ ਫੇਰ ਮਾਇਆ ਨਹੀਂ ਚਿੰਬੜੇਗੀ, ਸਦਾ ਸੁਤੰਤਰ ਰਹਿੰਦੇ ਹਾਂ।
ਗਉੜੀ ਮਹੱਲਾ ਪੰਜਵਾ। ਰਾਖ ਲਿਆ ਗੁਰ ਪੂਰੈ ਆਪ।
ਪੂਰਿਆਂ ਸਤਿਗੁਰਾਂ ਨੇ ਆਪਦੇ ਸੇਵਕ ਜਾਣ ਕਰਕੇ ਆਪਦੇ ਸਿੱਖਾਂ ਨੂੰ ਰੱਖ ਲਿਆ ਹੈ।
ਮਨਮੁਖ ਕਉ ਲਾਗੋ ਸੰਤਾਪ।
ਜੋ ਪਿਰਥੀਏ ਆਦਿਕ ਮਨਮੁਖਤਾ ਕਰਨ ਵਾਲੇ, ਉਹਨਾਂ ਨੂੰ ਸੰਤਾਪ ਸਾੜ ਲੱਗਾ ਹੋਇਆ, ਹਰ ਵਕਤ ਦੁਖੀ ਰਹਿੰਦੇ ਹਨ।
ਗੁਰੂ ਗੁਰੂ ਜਪ ਮੀਤ ਹਮਾਰੇ।
ਹੇ ਹਮਾਰੇ ਸੱਜਣ ਭਾਈ ਗੁਰਦਾਸ ਆਦਿਕ, ਭਾਈ ਮੰਝ ਆਦਿਕ ਗੁਰਸਿੱਖੋ, ਸਾਡੇ ਸੱਜਣ ਜਨੋ ਪਿਆਰੇ ਗੁਰੂ ਸਾਹਿਬ ਦਾ ਗੁਰੂ ਜੋ ਚੇਤਨ ਸਰੂਪ ਹੈ, ਗੁਰੂ ਅਗਿਆਨ ਦਾ ਨਾਸ਼ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲੇ, ਇਹਨਾਂ ਦਾ ਜਾਪ ਕਰੋ ਵਾਹਿਗੁਰੂ ਦਾ।
ਮੁਖ ਊਜਲ ਹੋਵੈ ਦਰਬਾਰੇ।
ਦਰਬਾਰ ਸਾਧ ਸੰਗਤ ਚ ਵੀ, ਸ੍ਰੀ ਹਰਿਮੰਦਰ ਸ੍ਰੀ ਹਰਿਮੰਦਰ ਸਾਹਿਬ ਵਿੱਚ ਵੀ, ਸੱਚਖੰਡ ਰੂਪੀ ਦਰਬਾਰ ਚ ਵੀ, ਸਰੂਪ ਰੂਪੀ ਦਰਬਾਰ ਚ ਵੀ ਉਜਲਾ ਮੁਖ ਹੋਵੇਗਾ, ਅੰਤःਕਰਨ ਉਜਲੇ ਦੇ ਸਹਿਤ ਹੋਵੋਗੇ।
ਰਹਾਉ ਗੁਰ ਕੇ ਚਰਨ ਹਿਰਦੈ ਵਸਾਏ।
ਸਤਿਗੁਰੂ ਨਾਨਕ ਦੇਵ ਦੇ ਪਰਮ ਪਵਿੱਤਰ ਚਰਨ ਜਿਨ੍ਹਾਂ ਨਾਲ ਕਾਬਾ ਫੇਰਿਆ ਹੈ, ਜਿਨ੍ਹਾਂ ਚਰਨਾਂ ਦੇ ਨਾਲ ਸਤਿਗੁਰੂ ਮਹਾਰਾਜ ਨੇ ਦੁਨੀਆ ਨੂੰ ਨਿਹਾਲ ਕੀਤਾ ਹੈ, ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਉਹਨਾਂ ਨੂੰ ਹਿਰਦੇ 'ਚ ਵਸਾਉਣਾ ਕਰੋ।
ਦੁਖ ਦੁਸ਼ਮਨ ਤੇਰੀ ਹਤੈ ਬਲਾਏ।
ਜੰਮਣ ਮਰਨ ਦੇ ਦੁੱਖ ਤੇ ਦੁਸ਼ਮਣੀ ਕਰਨ ਵਾਲੇ ਕਾਮ ਆਦਿਕ ਤੇਰੀ ਬਲਾ ਵਿਦਿਆ ਆਦਿਕ ਸਭ ਮਹਾਰਾਜ ਸਾਹਿਬ ਹਤੈ ਨਾਸ ਕਰ ਦੇਣਗੇ।
ਗੁਰ ਕਾ ਸ਼ਬਦ ਤੇਰਾ ਸੰਗ ਸਹਾਈ।
ਸਤਿਗੁਰੂ ਸਾਹਿਬ ਦਾ ਸ਼ਬਦ ਇਸ ਲੋਕ 'ਚ ਵੀ ਤੇਰਾ ਸੰਗ ਹੈ, ਪਰਲੋਕ 'ਚ ਵੀ ਨਾਲ ਹੋ ਕੇ ਸਹਾਇਤਾ ਕਰਨ ਵਾਲਾ ਹੈ।
ਦਇਆਲ ਭਏ ਸਗਲੇ ਜੀ ਭਾਈ।
ਇਹ ਭਾਈ ਸਾਰੇ ਜੀ ਦਿਆਲੂ ਹੋ ਗਏ, ਵਾਹਿਗੁਰੂ ਦੀ ਕਿਰਪਾਲਤਾ ਦੀ ਨਿਸ਼ਾਨੀ ਹੈ ਇਹ।
ਗੁਰ ਪੂਰੈ
ਸਭਨਾਂ ਜੀਆਂ ਦਾ ਦਿਆਲੂ ਹੋ ਜਾਣਾ, ਸਭ ਨੂੰ ਪ੍ਰਸੰਨ ਹੋ ਜਾਣਾ, ਵੈਰ ਵਿਰੋਧ ਸਾਰਿਆਂ ਨੂੰ ਛੱਡ ਕੇ ਮਿਲ ਪੈਣਾ।
ਗੁਰ ਪੂਰੈ ਜਬ ਕਿਰਪਾ ਕਰੀ।
ਇਹ ਤਾਂ ਸਤਿਗੁਰੂ ਨਾਨਕ ਦੇਵ ਪੂਰਿਆਂ ਗੁਰਾਂ ਜਦੋਂ ਕਿਰਪਾ ਦ੍ਰਿਸ਼ਟੀ ਕੀਤੀ,
ਭਨਤ ਨਾਨਕ ਮੇਰੀ ਪੂਰੀ ਪਰੀ।
ਕਥਨ ਕਰਦੇ ਹਨ ਸਾਹਿਬ ਸਾਡੀ ਇਸ ਪ੍ਰਕਾਰ ਗੁਰਸਿੱਖੋ ਪੂਰਨ ਭਗਤੀ ਪੈ ਗਈ ਹੈ, ਪੂਰਨ ਕਮਾਈ ਪੈ ਗਈ ਹੈ।
ਗਉੜੀ ਮਹੱਲਾ ਪੰਜਵਾ। ਅਨਕ ਰਸਾ ਖਾਏ ਜੈਸੇ ਢੋਰ।
ਹਜ਼ੂਰ ਫਰਮਾਉਂਦੇ ਨੇ, ਹੇ ਜੀਵ, ਅਨੇਕ ਪ੍ਰਕਾਰ ਦੇ ਜਿਹੜੇ ਰਸ ਕਸ ਤੈਂ ਖਾਧੇ ਹੈ, ਇਹ ਐ ਜਿਵੇਂ ਪਸ਼ੂ ਜਿਹੜੇ ਆ ਟਾਂਡਿਆਂ ਨੂੰ ਚੱਬਦੇ ਆ, ਢੋਰ ਪਸ਼ੂ ਪੱਠੇ ਆਦਿ ਖਾਂਦੇ ਆ, ਐਵੇਂ ਤਾਂ ਰਸ ਕਸ ਖਾ ਲਏ ਛੱਤੀ ਪ੍ਰਕਾਰ ਦੇ ਭੋਜਨਾਂ ਨੂੰ ਬਣਾ ਬਣਾ ਕੇ।
ਮੋਹ ਕੀ ਜੇਵਰੀ ਬਾਧਿਓ ਚੋਰ।
ਮੋਹ ਦੀ ਜੇਵਰੀ ਚ ਰਾਤ ਨੇ ਇਉਂ ਬੱਝਾ ਰਹਿੰਦਾ ਜਿਵੇਂ ਚੋਰ ਬੰਨ੍ਹ ਲਈਦਾ ਹੈ, ਕੈਦੀ ਕਰ ਲਈਦਾ ਹੈ। ਐ ਮੋਹ ਆਦਿਕਾਂ ਨੇ, ਅਗਿਆਨ ਆਦਿਕਾਂ ਨੇ ਤੈਨੂੰ ਮਮਤਾ ਰੂਪੀ ਜੇਵੜੀ 'ਚ ਬੰਨ੍ਹ ਲਿਆ ਹੈ ਚੋਰ ਦੀ ਨਿਆਈ। ਪਰਮੇਸ਼ਰ ਦੇ ਨਾਮ ਦਾ ਚੋਰ ਹੈ ਤੂੰ, Simran ਕਰਦਾ ਨਹੀਂ।
ਮਿਰਤਕ ਦੇਹ ਸਾਧ ਸੰਗ ਬਿਹੂਨਾ।
ਸਾਧ ਸੰਗਤ ਕਰੀ ਤੋਂ ਬਗੈਰ ਭਾਵੇਂ ਕਿੰਨਾ ਤੇਰਾ ਸਰੀਰ ਦਗਦਾ ਕਰਦਾ ਹੋਏ, ਮੁਰਦਾ ਦੇਹ ਸਮਝ ਲੈ। ਸਤਸੰਗਤ ਕਰਨ ਤੋਂ ਬਗੈਰ ਜਿਹੜਾ ਜੀਵਨ ਹੈ ਤੇਰਾ, ਮੁਰਦੇ ਦੀ ਦੇਹ 'ਚ ਜਿਵੇਂ ਕੋਈ ਸੱਤਾ ਨਹੀਂ ਹੁੰਦੀ, ਐਵੇਂ ਸਤਸੰਗਤ ਤੋਂ ਬਗੈਰ ਕੋਈ ਚੰਗੇ ਕੰਮ ਕਰਨ ਦੀ ਸੱਤਿਆ ਸ਼ਕਤੀ ਨਹੀਂ ਹੈ। ਮੁਰਦਿਆਂ ਦੀ ਨਿਆਈ ਦੇਹ ਹੈ ਸਾਧ ਸੰਗਤ ਤੋਂ ਬਗੈਰ ਹੈ ਜਿਹੜੀ।
ਆਵਤ ਜਾਤ ਜੋਨੀ ਦੁਖ ਛੀਨਾ।
ਅਤੇ ਆਉਂਦਾ ਜਨਮ ਧਾਰ ਕੇ ਮਾਤਾ ਗਰਭ ਥਾਈ, ਜਾਂਦਾ ਮਰ ਕੇ ਜੂਨਾਂ ਦੇ ਦੁੱਖ ਵਿੱਚ ਖੀਨਾ ਨਾਸ ਹੁੰਦਾ ਰਹਿੰਦਾ, ਹਰ ਵੇਲੇ ਜੂਨਾਂ 'ਚ ਪੈ ਪੈ ਕੇ ਦੁਖੀ ਹੁੰਦਾ ਹੈ।
ਰਹਾਉ ਅਨਕ ਬਸਤਰ ਸੁੰਦਰ ਪਹਿਰਾਇਆ।
ਅਨੇਕਾਂ ਜਿਹੜੇ ਬਸਤਰ ਸੋਹਣੇ ਸੋਹਣੇ ਪਹਿਨਾ ਦਿੱਤੇ ਬੜੇ ਚੰਗੇ ਤਰ੍ਹਾਂ।
ਜਿਉ ਡਰਨਾ ਖੇਤ ਮਾਹਿ ਡਰਾਇਆ।
ਇਹ ਤਾਂ ਭਾਈ ਸੋਹਣਾ ਸਰੀਰ ਜਿਹੜਾ ਤੈਨੂੰ ਲੱਗਦਾ ਵੀ ਮੇਰਾ ਬੜਾ ਸੋਹਣਾ ਸਰੀਰ ਬਣ ਗਿਆ ਚੰਗੇ ਸੋਹਣੇ ਬਸਤਰ ਪਹਿਰ ਕੇ, ਇਹ ਤਾਂ ਮਹਾਰਾਜ ਕਹਿੰਦੇ ਜਿਵੇਂ ਡਰਨੇ ਖੇਤ ਵਿੱਚ ਹਰਨੀਆਂ ਨੂੰ ਡਰਾਉਣ ਵਾਸਤੇ ਗੱਡੇ ਹੁੰਦੇ ਐ, ਉਹ ਸੁਬਜੇ ਦੇ ਬਣਾ ਕੇ ਉੱਤੇ ਪੱਗ ਵੀ ਬੰਨ੍ਹ ਦਿੰਦੇ ਐ, ਗਲ 'ਚ ਝੱਗਾ ਵੀ ਪਾ ਦਿੰਦੇ ਐ। ਇਉਂ ਡਰਨਾ ਹੀ ਸਮਝ ਲੈ, ਜਿਸ ਪ੍ਰਕਾਰ ਖੇਤ ਵਿੱਚ ਰੱਖ ਹਰਨੀਆਂ ਨੂੰ ਡਰਾਉਣ ਵਾਸਤੇ ਜਦੋਂ ਪਤਾ ਲੱਗ ਜੇ ਉੱਥੇ ਕੋਲੇ ਹੀ ਡਰਨੇ ਦੇ ਖਾ ਜਾਂਦੀਆਂ ਸਾਰੀ ਖੇਤੀ। ਇਸੇ ਪ੍ਰਕਾਰ ਜਿਵੇਂ ਡਰਨਾ ਖੇਤ ਸੰਸਾਰ ਵਿੱਚ ਡਰਾਉਣ ਵਾਸਤੇ ਰੱਖਿਆ ਹੁੰਦਾ, ਇਉਂ ਤੇਰੇ ਬਸਤਰ ਹੈ, ਤੂੰ ਡਰਨੇ ਵਾਂਗੂ ਹੀ ਹੈ ਭਾਈ, ਸ਼ੁਭ ਗੁਣਾਂ ਤੋਂ ਖਾਲੀ ਹੈ ਜੇ ਕਰਕੇ ਸਤਸੰਗਤ ਨਹੀਂ ਕਰਦਾ।
ਸਗਲ ਸਰੀਰ ਆਵਤ ਸਭ ਕਾਮ।
ਦੇਖ ਲਓ ਸਾਰੇ ਸਰੀਰ ਪਸ਼ੂਆਂ ਦੇ, ਪੰਛੀਆਂ ਦੇ, ਸਭਨਾਂ ਦੇ ਕੰਮ ਆ ਜਾਂਦੇ ਆ, ਵਰਤੋਂ ਚ ਆ ਜਾਂਦੇ ਹਨ।
ਨਿਹਫਲ ਮਾਨੁਖ ਜਪੈ ਨਹੀਂ ਨਾਮ।
ਇਹ ਮਨੁੱਖ ਹੀ ਨਿਸਫਲ ਹੈ ਜਿਹੜਾ ਨਾਮ ਨਹੀਂ ਜਪਦਾ। ਇਹ ਸਗੋਂ ਹੋਰਨਾਂ ਦੇ ਤਾਈਂ ਜੇ ਕਿਤੇ ਮਰ ਜਾਵੇ ਤਾਂ ਕਈਆਂ ਨੂੰ ਜੇਲ੍ਹ ਕਰਾ ਜਾਂਦਾ ਹੈ, ਕਈਆਂ ਦੇ ਖੂਨ ਕਰਾ ਜਾਂਦਾ ਹੈ, ਲੜਾਈਆਂ ਟੰਟਿਆਂ ਜਦੋਂ ਮਰਦੇ ਹੈ। ਇਸ ਪ੍ਰਕਾਰ ਮਨੁੱਖ ਨਿਸਫਲ ਹੈ ਜੇ ਮਹਾਰਾਜ ਦਾ ਨਾਮ ਨਹੀਂ ਜਪਦਾ।
ਕਹੋ ਨਾਨਕ ਜਾ ਕਉ ਭਏ ਦਇਆਲਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਤੇ ਮੇਰੇ ਵਾਹਿਗੁਰੂ ਜੀ ਦਿਆਲੂ ਹੋਏ ਹਨ,
ਸਾਧ ਸੰਗ ਮਿਲ ਭਜੈ ਗੋਪਾਲਾ।
ਉਹ ਸਾਧ ਸੰਗਤ ਮਿਲ ਕੇ ਭਾਈ ਪ੍ਰਿਥਵੀ ਦੇ ਪਾਲਕ ਅਕਾਲ ਪੁਰਖ ਦਾ ਭਜਨ ਕਰਦੇ ਹਨ।
ਕਹੋ ਨਾਨਕ ਜਾ ਕਉ ਭਏ ਦਇਆਲਾ, ਸਾਧ ਸੰਗ ਮਿਲ ਭਜੈ ਗੋਪਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ।